ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਅੱਜ ਆਪਾਂ ਜਿਹੜਾ ਹੈਗਾ Non-Cooperation Movement ਸੀਗਾ, ਜਿਹੜਾ ਅਸਹਿਯੋਗ ਅੰਦੋਲਨ, ਉਹਦੇ ਬਾਰੇ ਡਿਸਕਸ ਕਰਾਂਗੇ ਰਾਜੇ, ਕਿ ਕਦੋਂ ਸ਼ੁਰੂ ਹੁੰਦਾ, ਕਦੋਂ ਜਿਹੜੀ ਇਹਦੀ ਘੋਸ਼ਣਾ ਕੀਤੀ ਜਾਂਦੀ ਹੈ, ਉਹਦੇ ਨਾਲ ਸੰਬੰਧਿਤ ਅਲੱਗ-ਅਲੱਗ ਡੇ ਜਿਹੜੇ ਡੇਟਸ ਆ, ਘੋਸ਼ਣਾ ਅਲੱਗ ਤਰੀਕ ਨੂੰ ਹੁੰਦੀ ਆ, ਅਪੀਲ ਆ ਜਿਹੜੀ ਉਹ ਅਲੱਗ ਨੂੰ ਹੁੰਦੀ ਆ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਪ੍ਰਸਤਾਵ ਰੱਖਿਆ ਗਿਆ ਸੀ, ਉਹਦੇ ਬਾਰੇ ਡਿਸਕਸ ਕਰਾਂਗੇ ਰਾਜੇ। ਫਿਰ ਦੇਖਾਂਗੇ ਕਿ ਜਿਹੜੇ ਇਹਦੇ ਕੀ ਕਾਰਨ ਸੀ, ਕਿਉਂ ਜਿਹੜਾ ਹੈਗਾ ਇਹ ਆਪਾਂ ਨੂੰ ਐਸਾ ਸਹਿਯੋਗ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰਨਾ ਪਿਆ, ਕਿਹੜੇ ਕਿਹੜੇ ਉਦੇਸ਼ ਰੱਖ ਕੇ ਸਾਹਮਣੇ ਜਿਹੜਾ ਹੈਗਾ ਇਹਨੂੰ ਸ਼ੁਰੂ ਕੀਤਾ ਗਿਆ ਸੀ। ਫਿਰ ਇਹਦਾ ਜਿਹੜਾ ਵਿਰੋਧ ਦੋ ਤਰੀਕੇ ਨਾਲ ਵਿਰੋਧ ਹੋਇਆ ਰਾਜੇ, ਆਪਾਂ ਦੇਖਾਂਗੇ ਤਿੰਨ ਤਰੀਕੇ ਨਾਲ, ਦੋ ਵੀ ਨਹੀਂ। ਪਹਿਲਾਂ ਤਾਂ ਇਹ ਦੇਖਾਂਗੇ ਵੀ ਇਹਨਾਂ ਨੇ ਕਿਸ ਚੀਜ਼ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਆਹ ਸਹਿਯੋਗ ਅੰਦੋਲਨ ਕੀਤਾ ਸੀਗਾ, ਵੀ ਉਹਨਾਂ ਨੇ ਕਿਸ ਚੀਜ਼ ਦਾ ਵਿਰੋਧ ਕੀਤਾ, ਬਾਈਕਾਟ ਕਿਸ ਚੀਜ਼ ਦਾ ਕੀਤਾ। ਫਿਰ ਆਪਾਂ ਦੇਖਾਂਗੇ ਰਾਜੇ, ਜਦੋਂ ਗਾਂਧੀ ਨੇ ਇਸ ਅੰਦੋਲਨ ਨੂੰ ਵਾਪਸ ਲੈ ਲਿਆ ਸੀ ਤਾਂ ਵਾਪਸ ਕਿਉਂ ਲਿਆ ਸੀ, ਪਹਿਲਾਂ ਉਸ ਘਟਨਾ ਬਾਰੇ ਦੇਖਾਂਗੇ। ਫਿਰ ਜਦੋਂ ਵਾਪਸ ਲੈ ਲਿਆ ਸੀ ਤਾਂ ਉਸ ਤੋਂ ਬਾਅਦ ਜਿਹੜਾ ਵਿਰੋਧ ਹੋਇਆ ਉਹਦੇ ਬਾਰੇ ਡਿਸਕਸ ਕਰਾਂਗੇ, ਤੇ ਇੱਕ ਜਿਹੜਾ ਇਹਨਾਂ ਨੇ ਇਹ ਸ਼ੁਰੂ ਕੀਤਾ ਸੀ ਉਦੋਂ ਕਿਸ ਨੇ ਵਿਰੋਧ ਕੀਤਾ ਸੀ ਉਹ ਵੀ ਡਿਸਕਸ ਕਰਾਂਗੇ, ਠੀਕ ਹੈ ਨਾ? ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਬਈ, ਕਲਾਸ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ ਲਿੰਕ ਆਪਣੇ ਫਰੈਂਡ ਸਰਕਲ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਰਾਜੇ ਇਹ ਸ਼ੁਰੂ ਕਦੋਂ ਹੁੰਦਾ, ਤਾਂ ਸ਼ੁਰੂ ਕਰਨ ਦੇ ਨਾਲ ਸੰਬੰਧਿਤ ਰਾਜੇ ਇਹਦੀਆਂ ਅਲੱਗ-ਅਲੱਗ ਡੇਟਸ ਆ। ਜਿਵੇਂ ਤੁਹਾਨੂੰ ਪੁੱਛ ਸਕਦੇ ਆ ਕਿ ਜਿਹੜਾ Non-Cooperation Movement ਸੀਗੀ ਉਹਦਾ ਜਿਹੜੀ ਘੋਸ਼ਣਾ ਕਦੋਂ ਕੀਤੀ ਗਈ ਸੀ, ਤਾਂ ਅਠਾਈ ਜੁਲਾਈ ਉੱਨੀ ਸੌ ਵੀਹ ਨੂੰ ਕੀਤੀ ਸੀ ਰਾਜੇ। ਮਹਾਤਮਾ ਗਾਂਧੀ ਨੇ ਜਿਹੜੀ ਹੈਗੀ ਇਹ ਘੋਸ਼ਣਾ ਕੀਤੀ ਸੀ ਜਦੋਂ ਖਿਲਾਫਤ ਅੰਦੋਲਨ ਚੱਲ ਰਿਹਾ ਸੀ, ਤਾਂ ਉਹਦੇ ਦੌਰਾਨ ਜਿਹੜੀ ਹੈਗੀ ਇਹਦੀ ਘੋਸ਼ਣਾ ਕੀਤੀ ਗਈ ਸੀਗੀ ਜਿਹੜਾ ਹੈਗਾ ਅਸਹਿਯੋਗ ਅੰਦੋਲਨ ਸ਼ੁਰੂ ਕਰਨ ਦੀ। ਫਿਰ ਉਹਨਾਂ ਨੇ ਜਿਹੜਾ ਹੈਗਾ ਲੋਕਾਂ ਨੂੰ ਵਿੱਚ ਇਕੱਠੇ ਹੋਣ ਦੇ ਵਾਸਤੇ, ਇਸ ਅੰਦੋਲਨ ਨੂੰ ਸ਼ੁਰੂ ਕਰਨ ਦੇ ਵਾਸਤੇ ਜਿਹੜੀ ਅਪੀਲ ਕੀਤੀ ਸੀਗੀ ਉਹ ਕਦੋਂ ਕੀਤੀ ਸੀ ਰਾਜੇ? ਉੱਨੀ ਸੌ ਵੀਹ ਦੇ ਵਿੱਚ ਕੀਤੀ ਸੀ, ਠੀਕ ਹੈ ਨਾ? ਇੱਕ ਮਿੰਟ।
ਫਿਰ ਜਿਹੜੀ ਇਹਦੀ ਇਹਨੂੰ ਸ਼ੁਰੂ ਕੀਤਾ ਗਿਆ ਸੀ ਰਾਜੇ, ਜਿਹੜਾ ਨਾਨ ਕੋਆਪਰੇਟ ਮੂਵਮੈਂਟ ਸੀਗੀ, ਉਹਨੂੰ ਜਦੋਂ ਸ਼ੁਰੂ ਕੀਤਾ ਗਿਆ ਅਸਹਿਯੋਗ ਅੰਦੋਲਨ ਨੂੰ, ਤਾਂ ਉਹਦੀ ਤਰੀਕ ਪੁੱਛ ਸਕਦੇ ਆ। ਤਾਂ ਉਹ ਕਦੋਂ ਸ਼ੁਰੂ ਕੀਤਾ ਗਿਆ ਸੀਗਾ? ਉਹ ਸ਼ੁਰੂ ਕੀਤਾ ਗਿਆ ਸੀ ਇੱਕ ਅਗਸਤ ਉੱਨੀ ਸੌ ਵੀਹ ਨੂੰ। ਇੱਕ ਅਗਸਤ ਉੱਨੀ ਸੌ ਵੀਹ ਨੂੰ ਹੀ ਰਾਜੇ ਪਤਾ ਕੀ ਹੋਇਆ ਸੀਗਾ? ਜਿਹੜੇ ਗੰਗਾਧਰ ਤਿਲਕ ਸੀਗੇ, ਉਹਨਾਂ ਦੀ ਮੌਤ ਹੋ ਜਾਂਦੀ ਆ। ਇੱਕ ਮਿੰਟ ਰਾਜੇ। ਠੀਕ ਆ, ਹੁਣ ਸਹੀ ਹੈ ਬਈ? ਹਾਂ, ਠੀਕ ਆ। ਤਾਂ ਜਿਹੜਾ ਹੈਗਾ ਇਹਨਾਂ ਦੀ ਮੌਤ ਹੋ ਜਾਂਦੀ ਹੈ ਬਾਲ ਗੰਗਾਧਰ ਤਿਲਕ ਦੀ। ਮੌਤ ਹੋਣ ਤੋਂ ਬਾਅਦ ਜਿਹੜਾ ਹੈਗਾ ਉਸ ਦਾ, ਬੇਸ਼ੱਕ ਉਹ ਫੇਮਸ ਸੀਗੇ, ਜਿਹੜੇ ਬਾਲ ਗੰਗਾਧਰ ਤਿਲਕ ਸੀਗੇ, ਕਾਫੀ ਫੇਮਸ ਨੇਤਾ ਸੀਗੇ, ਪਰ ਮਹਾਤਮਾ ਗਾਂਧੀ ਉਹਨਾਂ ਦੀ ਮੌਤ ਤੇ ਵੀ ਜਿਹੜਾ ਹੈਗਾ ਇਸ ਮੂਵਮੈਂਟ ਨੂੰ ਜਿਹੜਾ ਹੈਗਾ ਪੋਸਟਪੋਨ ਨਹੀਂ ਕਰਦੇ। ਉਹਦਾ ਕਾਰਨ ਉਹ ਇਹ ਦੱਸਦੇ ਆ ਕਿ ਹੁਣ ਲੋਕ ਜਿਹੜੇ ਹੈਗੇ ਉਹ ਜੋਸ਼ ਦੇ ਵਿੱਚ ਹੈਗੇ ਆ, ਤੇ ਜੇਕਰ ਅਸੀਂ ਜਿਹੜਾ ਹੈਗਾ ਇਸ ਅੰਦੋਲਨ ਨੂੰ ਪੋਸਟਪੋਨ ਕਰਦੇ ਆ ਤਾਂ ਲੋਕਾਂ ਦੇ ਵਿੱਚ ਜਿਹੜੀ ਉਹ ਵਿਰੋਧ ਦੀ ਭਾਵਨਾ, ਉਹ ਜੋਸ਼ ਦੀ ਭਾਵਨਾ ਇਸ ਅੰਦੋਲਨ ਨੂੰ ਲੈ ਕੇ ਕਰਨ ਦੀ, ਤਾਂ ਉਹ ਮੱਧਮ ਪੈ ਜਾਊਗੀ। ਤਾਂ ਉਸ ਕਰਕੇ ਵੀ ਜਿਹੜਾ ਹੈਗਾ ਇਸ ਅੰਦੋਲਨ ਨੂੰ ਜਿਹੜੀ ਤਰੀਕ ਮਿੱਥੀ ਸੀ ਇੱਕ ਅਗਸਤ ਉੱਨੀ ਸੌ ਵੀਹ, ਉਸੇ ਨੂੰ ਹੀ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਇਹ ਤਿੰਨ ਤਰੀਕਾਂ ਧਿਆਨ 'ਚ ਰੱਖਣੀਆਂ ਰਾਜੇ। ਜੇਕਰ ਤੁਹਾਨੂੰ ਅਸਹਿਯੋਗ ਅੰਦੋਲਨ ਦੀ ਘੋਸ਼ਣਾ ਪੁੱਛ ਲੈਣ ਤਾਂ ਮੇਰੇ ਨਾਲ ਨਾਲ ਬੋਲੋ, ਅਠਾਈ ਜੁਲਾਈ ਉੱਨੀ ਸੌ ਵੀਹ ਆ। ਜੇਕਰ ਤੁਹਾਨੂੰ ਅਪੀਲ ਪੁੱਛ ਲੈਣ ਵੀ ਲੋਕਾਂ ਨੂੰ ਨਾਲ ਜੁੜਨ ਵਾਸਤੇ ਜਿਹੜੀ ਅਪੀਲ ਕੀਤੀ ਸੀਗੀ, ਤਾਂ ਉਹ ਕਿਹੜੀ ਸੀਗੀ? ਇਕੱਤੀ ਜੁਲਾਈ ਉੱਨੀ ਸੌ ਵੀਹ ਸੀਗੀ। ਤੇ ਜਿਹੜਾ ਇਹ ਅੰਦੋਲਨ ਸ਼ੁਰੂ ਕੀਤਾ ਗਿਆ ਸੀ, ਉਹ ਇੱਕ ਅਗਸਤ ਉੱਨੀ ਸੌ ਵੀਹ ਨੂੰ ਕੀਤਾ ਗਿਆ ਸੀ। ਤੇ ਜੇਕਰ ਤੁਹਾਨੂੰ ਪੁੱਛ ਲੈਣ ਅਸਹਿਯੋਗ ਅੰਦੋਲਨ ਜਿਸ ਦਿਨ ਸ਼ੁਰੂ ਕੀਤਾ ਗਿਆ ਸੀ ਤਾਂ ਕਿਸ ਰਾਜਨੀਤਿਕ ਨੇਤਾ ਦੀ ਮੌਤ ਹੋਈ ਸੀ, ਤਾਂ ਉਹ ਕੌਣ ਸੀਗੇ? ਬਾਲ ਗੰਗਾਧਰ ਤਿਲਕ, ਜਿਨ੍ਹਾਂ ਦੀ ਮੌਤ ਹੋਈ ਸੀ ਰਾਜੇ। ਫਿਰ ਇੱਕ ਪੁਆਇੰਟ ਹੋਰ ਧਿਆਨ 'ਚ ਰੱਖਣਾ ਰਾਜੇ ਤੁਸੀਂ ਇੱਥੇ ਕਿ ਜਿਹੜਾ Non-Cooperation Movement ਸੀਗੀ, ਅਸਹਿਯੋਗ ਅੰਦੋਲਨ ਆ, ਇਹਨੂੰ ਫਸਟ ਮਾਸ ਮੂਵਮੈਂਟ ਕਿਹਾ ਜਾਂਦਾ, ਕਿਉਂਕਿ ਇਹਦੇ ਵਿੱਚ ਹਰੇਕ ਵਰਗ ਦੇ ਜਿਹੜੇ ਲੋਕ ਆ ਰਾਜੇ, ਉਹ ਇਕੱਠੇ ਹੋ ਕੇ ਜਿਹੜੇ ਹੈਗੇ ਉਹਨਾਂ ਨੇ ਵਿਰੋਧ ਕੀਤਾ ਸੀ। ਜਦੋਂ ਗਾਂਧੀ ਨੇ ਇਸ ਅੰਦੋਲਨ ਦੇ ਵਿੱਚ ਗਾਂਧੀ ਇੱਕ ਨਾਅਰਾ ਦੇਣਗੇ ਰਾਜੇ ਕਿ ਵੀ ਇੱਕ ਸਾਲ ਦੇ ਵਿੱਚ ਜਿਹੜਾ ਹੈਗਾ ਸਵਰਾਜ ਦੀ ਪ੍ਰਾਪਤੀ ਹੋ ਜਾਵੇਗੀ, ਤਾਂ ਲੋਕ ਜਿਹੜੇ ਹੈਗੇ ਆ ਪੂਰੇ ਜੋਸ਼ ਦੇ ਨਾਲ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਂਦੇ ਰਾਜੇ। ਸਟੂਡੈਂਟ ਆਪਣੀ ਸਟੱਡੀ ਨੂੰ ਛੱਡ ਦਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਸਾਲ ਦੀ ਗੱਲ ਆ ਵੀ ਸਾਲ ਬਾਅਦ ਅਸੀਂ ਆਪਣੀ ਜਿਹੜੀ ਸਟੱਡੀ ਆ ਉਹਨੂੰ ਕੰਟੀਨਿਊ ਕਰ ਲਾਂਗੇ, ਤਾਂ ਉਹ ਅੰਦੋਲਨ ਦੇ ਵਿੱਚ ਹਿੱਸਾ ਲੈਂਦੇ ਆ। ਜਿਹੜੇ ਕਿਸਾਨ ਹੁੰਦੇ ਆ ਰਾਜੇ, ਕਿਸਾਨ ਆਪਣੀ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਫਸਲ ਬੀਜਣਾ ਛੱਡ ਦਿੰਦੇ ਆ, ਕਿਉਂਕਿ ਉਹਨਾਂ ਨੂੰ ਤੁਹਾਨੂੰ ਸਾਰਾ ਪਤਾ ਕਿ ਜਿਵੇਂ ਕਿਵੇਂ ਉਹਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਸੀ, ਉਹਨਾਂ ਤੋਂ ਜਿਹੜਾ ਹੈਗਾ ਟੈਕਸ ਵੱਧ ਤੋਂ ਵੱਧ ਵਸੂਲਿਆ ਜਾ ਰਿਹਾ ਸੀ, ਉਹਨਾਂ ਨੂੰ ਕੋਈ ਮੁਨਾਫਾ ਨਹੀਂ ਦਿੱਤਾ ਜਾਂਦਾ ਸੀ, ਕਿਸਾਨ ਕਰਜ਼ਈ ਹੋ ਰਹੇ ਸੀ, ਹੈ ਨਾ। ਤਾਂ ਉਹ ਆਪਣੀ ਜਿਹੜੀ ਹੈਗੀ ਆ ਖੇਤੀ ਛੱਡ ਕੇ ਰਾਜੇ ਅੰਦੋਲਨ ਦੇ ਵਿੱਚ ਹਿੱਸਾ ਲੈਂਦੇ ਆ ਵੀ ਸਾਲ ਬਾਅਦ ਅਸੀਂ ਆਪਣੇ ਖੇਤਾਂ ਦੇ ਵਿੱਚ ਸੁਤੰਤਰ ਹੋ ਕੇ ਜਿਹੜਾ ਹੈਗਾ ਆਪਣੀ ਫਸਲ ਬੀਜਾਂਗੇ, ਠੀਕ ਹੈ ਨਾ। ਤਾਂ ਫੇਰ ਰਾਜੇ ਜਿਵੇਂ ਹੁਣ ਇਹ ਮੰਨ ਲਓ ਇੱਕ ਅਗਸਤ ਉੱਨੀ ਸੌ ਵੀਹ ਨੂੰ ਸ਼ੁਰੂ ਕਰ ਦਿੱਤਾ ਗਿਆ ਸੀ, ਤਾਂ ਇਹਦਾ ਪ੍ਰਸਤਾਵ ਜਿਵੇਂ ਇਹ ਜਿਹੜਾ ਹੈਗਾ ਇਹਨੂੰ ਗਾਂਧੀ ਨੇ ਸ਼ੁਰੂ ਕਰਤਾ ਸੀ ਆਪਣੇ ਲੈਵਲ ਦੇ ਉੱਤੇ ਰਾਜੇ, ਬਟ ਕਾਂਗਰਸ ਦੇ ਵੱਲੋਂ ਹਜੇ ਪਰਮਿਸ਼ਨ ਨਹੀਂ ਮਿਲੀ ਸੀ। ਕਾਂਗਰਸ ਦੇ ਵੱਲੋਂ ਪਰਮਿਸ਼ਨ ਲੈਣ ਦੇ ਵਾਸਤੇ ਜਿਹੜਾ ਇਹਦਾ ਪ੍ਰਸਤਾਵ ਸੀਗਾ ਉਹ ਜਿਹੜਾ ਚਾਰ ਸਤੰਬਰ ਤੋਂ ਅੱਠ ਸਤੰਬਰ ਤੱਕ, ਅੱਠ ਸਤੰਬਰ ਤੱਕ ਉੱਨੀ ਸੌ ਵੀਹ, ਅੱਠ ਸਤੰਬਰ ਉੱਨੀ ਸੌ ਵੀਹ ਤੱਕ ਜਿਹੜਾ ਕਾਂਗਰਸ ਦਾ ਇੱਕ ਸਪੈਸ਼ਲ ਜਿਹੜਾ ਹੈਗਾ ਬੁਲਾਇਆ ਜਾਂਦਾ ਰਾਜੇ ਵਿਸ਼ੇਸ਼ ਸੈਸ਼ਨ, ਉਹਦੇ ਵਿੱਚ ਜਿਹੜਾ ਹੈਗਾ ਗਾਂਧੀ ਉੱਥੇ ਪ੍ਰਸਤਾਵ ਰੱਖਦੇ ਹੈਗੇ ਇਹ Non-Cooperation Movement ਦਾ, ਠੀਕ ਹੈ ਨਾ। ਜੇਕਰ ਤੁਹਾਨੂੰ ਪੁੱਛ ਲੈਣ ਕਿ ਜਿਹੜਾ ਹੈਗਾ ਆਹ ਸਹਿਯੋਗ ਅੰਦੋਲਨ ਦਾ ਪ੍ਰਸਤਾਵ ਗਾਂਧੀ ਨੇ ਕਿਹੜੇ ਸੈਸ਼ਨ ਦੇ ਵਿੱਚ ਰੱਖਿਆ ਸੀਗਾ, ਤਾਂ ਜਿਹੜਾ ਕਲਕੱਤਾ ਦੇ ਵਿੱਚ ਕਾਂਗਰਸ ਦਾ ਵਿਸ਼ੇਸ਼ ਸੈਸ਼ਨ ਹੋਇਆ ਸੀਗਾ ਉਹਦੇ ਵਿੱਚ ਰੱਖਿਆ ਗਿਆ ਸੀਗਾ। ਚਾਰ ਸਤੰਬਰ ਉੱਨੀ ਸੌ ਵੀਹ ਤੋਂ ਅੱਠ ਸਤੰਬਰ ਉੱਨੀ ਸੌ ਵੀਹ ਤੱਕ ਇਹ ਚੱਲਿਆ ਸੀਗਾ, ਠੀਕ ਹੈ ਨਾ। ਫਿਰ ਰਾਜੇ ਨਾਗਪੁਰ ਸੈਸ਼ਨ ਆਉਂਦਾ ਉੱਨੀ ਸੌ ਵੀਹ ਦੇ ਵਿੱਚ। ਨਾਗਪੁਰ ਸੈਸ਼ਨ ਦੇ ਵਿੱਚ ਕੀ ਹੁੰਦਾ ਰਾਜੇ ਕਿ ਇਹਦੇ ਵਿੱਚ ਜਿਹੜਾ ਹੈਗਾ ਇਹਨੂੰ ਫਾਈਨਲ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ। ਜਿਹੜਾ ਗਾਂਧੀ ਵੱਲੋਂ ਅਸਹਿਯੋਗ ਅੰਦੋਲਨ ਸ਼ੁਰੂ ਕੀਤਾ ਗਿਆ, ਉਹਨੂੰ ਫਾਈਨਲ ਮਨਜ਼ੂਰੀ ਕਿਹੜੇ ਸੈਸ਼ਨ ਦੇ ਵਿੱਚ ਦਿੱਤੀ ਜਾਂਦੀ ਹੈ? ਤਾਂ ਨਾਗਪੁਰ ਸੈਸ਼ਨ ਦੇ ਵਿੱਚ ਦਿੱਤੀ ਜਾਂਦੀ ਹੈ, ਠੀਕ ਹੈ ਨਾ। ਗਾਂਧੀ ਨੇ ਰਾਜੇ ਘੋਸ਼ਣਾ ਅਠਾਈ ਜੁਲਾਈ ਉੱਨੀ ਸੌ ਵੀਹ ਨੂੰ ਕੀਤੀ, ਅਪੀਲ ਇਕੱਤੀ ਜੁਲਾਈ ਉੱਨੀ ਸੌ ਵੀਹ ਨੂੰ ਕੀਤੀ। ਆਪਣੇ ਲੈਵਲ ਤੇ ਜਿਹੜਾ ਉਹਨੂੰ ਸ਼ੁਰੂ ਕੀਤਾ ਸੀ ਉਹ ਇੱਕ ਅਗਸਤ ਉੱਨੀ ਸੌ ਵੀਹ ਨੂੰ ਕੀਤਾ, ਬਟ ਕਾਂਗਰਸ ਦੇ ਵੱਲੋਂ ਮਨਜ਼ੂਰੀ ਲੈਣ ਵਾਸਤੇ ਉਹਨੂੰ ਕਾਂਗਰਸ ਦੇ ਸਾਹਮਣੇ ਪੇਸ਼ ਕੀਤਾ ਰਾਜੇ ਕਲਕੱਤਾ ਸੈਸ਼ਨ ਦੇ ਵਿੱਚ, ਜਿਹੜਾ ਕਿ ਉੱਨੀ ਸੌ ਵੀਹ ਦੇ ਵਿੱਚ ਹੋਇਆ ਸੀ, ਸਤੰਬਰ ਉੱਨੀ ਸੌ ਵੀਹ ਦੇ ਵਿੱਚ, ਠੀਕ ਹੈ ਨਾ। ਸਤੰਬਰ ਉੱਨੀ ਸੌ ਵੀਹ ਦੇ ਵਿੱਚ ਉਹਦੇ ਵਿੱਚ ਪ੍ਰਸਤਾਵ ਰੱਖਿਆ। ਤੇ ਜਿਹੜਾ ਨਾਗਪੁਰ ਦੇ ਵਿੱਚ ਸੈਸ਼ਨ ਹੁੰਦਾ ਉੱਨੀ ਸੌ ਵੀਹ ਦੇ ਵਿੱਚ, ਜਿਹੜਾ ਨਾਰਮਲ ਸੈਸ਼ਨ ਹੁੰਦਾ, ਉਹ ਵਿਸ਼ੇਸ਼ ਬੁਲਾਇਆ ਗਿਆ ਸੀ ਰਾਜੇ। ਤਾਂ ਵਿਸ਼ੇਸ਼ ਜਿਹੜਾ ਇਹ ਨਾਗਪੁਰ ਸੈਸ਼ਨ ਹੁੰਦਾ, ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਫਾਈਨਲ ਮਨਜ਼ੂਰੀ ਦਿੱਤੀ ਜਾਂਦੀ ਹੈ ਵੀ ਹਾਂ, ਇਹ ਅੰਦੋਲਨ ਆ ਜਿਹੜਾ ਉਹ ਸ਼ੁਰੂ ਕੀਤਾ ਜਾ ਸਕਦਾ। ਤੇ ਇਹਦੇ ਪ੍ਰਧਾਨ ਕੌਣ ਸੀ ਰਾਜੇ? ਜਿਹੜਾ ਵਿਸ਼ੇਸ਼ ਸੈਸ਼ਨ ਸੀ ਉਹਦੇ ਪ੍ਰਧਾਨ ਲਾਲਾ ਲਾਜਪਤ ਰਾਏ ਸੀਗੇ। ਜਿਹੜਾ ਇਹ ਨਾਗਪੁਰ ਵਾਲਾ ਸੈਸ਼ਨ ਸੀ, ਇਹਦੇ ਪ੍ਰਧਾਨ ਸੀਗੇ ਵਿਜੇ ਰਾਘਵ ਆਚਾਰੀਆ, ਠੀਕ ਆ। ਫਿਰ ਇਸੇ ਸੈਸ਼ਨ ਦੇ ਵਿੱਚ ਰਾਜੇ, ਜਿਹੜਾ ਨਾਗਪੁਰ ਸੈਸ਼ਨ ਹੋਇਆ ਸੀ, ਤਾਂ ਇਹਦੇ ਵਿੱਚ ਇੱਕ ਤਿਲਕ ਸਵਰਾਜ ਫੰਡ ਦੀ ਸਥਾਪਨਾ ਕੀਤੀ ਗਈ ਸੀ। ਇਹਦੀ ਸਥਾਪਨਾ ਕਿਉਂ ਕੀਤੀ ਗਈ ਸੀ ਰਾਜੇ? ਕਿ ਤਾਂ ਜੋ ਜਿਹੜਾ ਆਪਾਂ ਨੂੰ ਜਿਹੜਾ ਇਹ ਅੰਦੋਲਨ ਚਲਾਉਣ ਵਾਸਤੇ ਜਿਹੜਾ ਫੰਡ ਇਕੱਠਾ ਕਰਨਾ ਪੈਂਦਾ, ਯਾਨੀ ਕਿ ਜਿਹੜੀ ਵੀ ਪੈਸੇ ਦੀ ਲੋੜ ਹੁੰਦੀ ਆ ਆਰਥਿਕ ਚੀਜ਼ਾਂ ਨੂੰ ਪੂਰਾ ਕਰਨ ਦੇ ਵਾਸਤੇ, ਉਹ ਸਾਰੀ ਜਿਹੜੀ ਪੂਰਤੀ ਇੱਥੋਂ ਕੀਤੀ ਜਾ ਸਕੇ, ਠੀਕ ਹੈ ਨਾ। ਅੰਦੋਲਨ ਦੇ ਲਈ ਫੰਡ ਇਕੱਠਾ ਕਰਨ ਦੇ ਵਾਸਤੇ ਜਿਹੜਾ ਤਿਲਕ ਸਵਰਾਜ ਫੰਡ ਦੀ ਸਥਾਪਨਾ ਕੀਤੀ ਗਈ ਸੀ। ਤੁਹਾਨੂੰ ਪੁੱਛ ਸਕਦੇ ਰਾਜੇ, ਤਿਲਕ ਸਵਰਾਜ ਫੰਡ ਦੀ ਸਥਾਪਨਾ ਕਦੋਂ ਕੀਤੀ ਗਈ ਸੀਗੀ? ਤਾਂ ਉੱਨੀ ਸੌ ਵੀਹ ਦੇ ਵਿੱਚ ਕੀਤੀ ਗਈ ਸੀ, ਨਾਗਪੁਰ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਇਹਦੀ ਸਥਾਪਨਾ ਕੀਤੀ ਗਈ ਸੀ। ਫਿਰ ਰਾਜੇ ਪਹਿਲਾਂ ਇਸ ਤੋਂ ਪਹਿਲਾਂ ਜਿਹੜਾ ਸੀਗਾ ਕੱਲੀ ਅੰਗਰੇਜ਼ੀ ਭਾਸ਼ਾ ਨੂੰ ਮਾਨਤਾ ਦਿੱਤੀ ਗਈ ਸੀਗੀ, ਤਾਂ ਜਿਹੜਾ ਨਾਗਪੁਰ ਸੈਸ਼ਨ ਉੱਨੀ ਸੌ ਵੀਹ ਦੇ ਵਿੱਚ ਹੋਇਆ ਸੀ, ਉਸੇ ਦੇ ਵਿੱਚ ਹੀ ਹਿੰਦੀ ਤੇ ਖੇਤਰੀ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਸੀ। ਫਿਰ ਹੀ ਉਸ ਤੋਂ ਬਾਅਦ ਜਿਹੜਾ ਹੈਗਾ ਪਹਿਲੀ ਵਾਰ ਉਰਦੂ ਵਿੱਚ ਭਾਸ਼ਣ ਦਿੱਤਾ ਗਿਆ ਸੀਗਾ, ਜਦੋਂ ਹੋਇਆ ਸੀਗਾ ਸੈਸ਼ਨ ਰਾਜੇ ਅਹਿਮਦਾਬਾਦ ਦੇ ਵਿੱਚ ਸੈਸ਼ਨ ਹੁੰਦਾ ਉੱਨੀ ਸੌ ਇੱਕੀ ਦੇ ਵਿੱਚ, ਤਾਂ ਉੱਥੇ ਫਿਰ ਪਹਿਲੀ ਵਾਰ ਜਿਹੜਾ ਹੈਗਾ ਉਰਦੂ ਦੇ ਵਿੱਚ ਭਾਸ਼ਣ ਦਿੱਤਾ ਜਾਂਦਾ, ਠੀਕ ਹੈ ਨਾ। ਗਾਂਧੀ ਨੇ ਸਾਲ ਦੇ ਵਿੱਚ ਸਵਰਾਜ ਪ੍ਰਾਪਤੀ ਦੀ ਗੱਲ ਕੀਤੀ ਸੀ ਰਾਜੇ। ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਇਹ ਲਾਈਨ ਡਿਸਕਸ ਕਰਤੀ ਸੀਗੀ ਕਿ ਗਾਂਧੀ ਦੀ ਇਸ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਇਹ ਨਾਅਰਾ ਦਿੱਤਾ ਸੀ ਕਿ ਇੱਕ ਸਾਲ ਦੇ ਵਿੱਚ ਜਿਹੜੀ ਹੈਗੀ ਸਵਰਾਜ ਦੀ ਪ੍ਰਾਪਤੀ ਹੋ ਜਾਵੇਗੀ, ਤਾਂ ਜਿਹੜੇ ਲੋਕ ਆ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ, ਤੇ ਇਸੇ ਕਰਕੇ ਇਹਨਾਂ ਨੂੰ ਮਾਸ ਜਿਹੜਾ ਹੈਗਾ ਮੂਵਮੈਂਟ ਵੀ ਕਿਹਾ ਜਾਂਦਾ ਹੈ ਨਾ।
ਤਾਂ ਗਾਂਧੀ ਨੇ ਇਹ ਜਿਹੜੀ ਨਾਗਪੁਰ ਸੈਸ਼ਨ ਹੁੰਦਾ ਉੱਨੀ ਸੌ ਵੀਹ ਦੇ ਵਿੱਚ, ਉੱਥੇ ਇਹ ਜਿਹੜਾ ਨਾਅਰਾ ਦਿੱਤਾ ਸੀ ਜਾਂ ਇਹ ਸਟੇਟਮੈਂਟ ਦਿੱਤੀ ਸੀ ਕਿ ਅਸੀਂ ਇੱਕ ਸਾਲ ਦੇ ਵਿੱਚ ਸਵਰਾਜ ਪ੍ਰਾਪਤ ਕਰਕੇ ਰਹਾਂਗੇ। ਫਿਰ ਇਹਨੂੰ ਸ਼ੁਰੂ ਕਿਉਂ ਕੀਤਾ ਗਿਆ ਰਾਜੇ? ਕੋਈ ਵੀ ਅੰਦੋਲਨ ਹੈ ਜਿਹੜਾ, ਉਹਨੂੰ ਸ਼ੁਰੂ ਕਰਨ ਦੇ ਪਿੱਛੇ ਕਾਰਨ ਹੁੰਦੇ ਆ। ਤਾਂ ਇਹਨੂੰ ਸ਼ੁਰੂ ਕਿਉਂ ਕੀਤਾ ਗਿਆ? ਰੌਲਟ ਐਕਟ ਉੱਨੀ ਸੌ ਉੱਨੀ, ਯਾਨੀ ਕਿ ਜਿਹੜੀਆਂ ਜਿਹੜੀਆਂ ਵੀ ਪਰਿਸਥਿਤੀਆਂ ਸੀ ਰਾਜੇ, ਆਪਾਂ ਪਹਿਲਾਂ ਡਿਸਕਸ ਕਰ ਆਏ ਆ ਸਾਰੇ, ਇਹ ਸਾਰੇ ਪਾਰਟ ਆਪਾਂ ਡਿਸਕਸ ਕਰ ਲਏ। ਰੌਲਟ ਐਕਟ ਕੀ ਸੀਗਾ, ਜਿਹਨੂੰ ਕਾਲਾ ਕਾਨੂੰਨ ਵੀ ਕਿਹਾ ਜਾਂਦਾ। ਫਿਰ ਜਲਿਆਂਵਾਲੇ ਬਾਗ ਦਾ ਜਿਹੜਾ ਹੱਤਿਆਕਾਂਡ ਹੋਇਆ, ਉਹਨੂੰ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ। ਫਿਰ ਜਿਹੜੀ ਖਿਲਾਫਤ ਮੂਵਮੈਂਟ ਹੋਈ ਆ, ਉਹਨੂੰ ਵੀ। ਤਾਂ ਜਿੰਨੀਆਂ ਵੀ ਜਿਹੜੀਆਂ ਬ੍ਰਿਟਿਸ਼ ਸਰਕਾਰ ਦੇ ਦੁਆਰਾ ਨਾ ਇਨਸਾਫ ਜਿਹੜੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਸੀਗੀਆਂ, ਜਿਹੜਾ ਲੋਕਾਂ ਦੇ ਨਾਲ ਜਿਹੜਾ ਹੈਗਾ ਸ਼ੋਸ਼ਣ ਕੀਤਾ ਜਾ ਰਿਹਾ ਸੀਗਾ, ਤਾਂ ਉਹ ਸਾਰੇ ਕਾਰਨ ਬਣਦੇ ਆ। ਜਿਵੇਂ ਰੌਲਟ ਐਕਟ ਦੇ ਵਿੱਚ ਕੀ ਸੀ? ਬਿਨਾਂ ਦੱਸੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਸੀ। ਫਿਰ ਜਲਿਆਂਵਾਲੇ ਬਾਗ ਦੇ ਵਿੱਚ ਕੀ ਹੋਇਆ ਸੀ ਰਾਜੇ, ਕਿ ਉੱਥੇ ਬੇਕਸੂਰ ਲੋਕਾਂ ਦੇ ਉੱਤੇ ਹੀ ਗੋਲੀ ਚਲਾ ਦਿੱਤੀ ਗਈ ਸੀ। ਖਿਲਾਫਤ ਅੰਦੋਲਨ ਦੇ ਵਿੱਚ ਕੀ ਸੀ? ਖਲੀਫਾ ਦਾ ਜਿਹੜਾ ਪਦ ਆ, ਉਹਨੂੰ ਖਤਮ ਕਰ ਦਿੱਤਾ ਗਿਆ ਸੀ ਨਾ ਤੁਰਕੀ ਦੇ ਵਿੱਚੋਂ। ਤਾਂ ਨਾ ਇਨਸਾਫ ਨੀਤੀਆਂ ਰਾਜੇ, ਜਿਵੇਂ ਬ੍ਰਿਟਿਸ਼ ਸਰਕਾਰ ਜੋ ਪਹਿਲਾਂ ਵਾਅਦੇ ਕਰਦੀ ਹੈ, ਜਿਵੇਂ ਫਸਟ ਵਰਲਡ ਵਾਰ ਦੇ ਵਿੱਚ ਵੀ ਉਹਨਾਂ ਨੇ ਪਹਿਲਾਂ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਜਿਹੜਾ ਹੈਗਾ ਤੁਹਾਨੂੰ ਆਪਣਾ ਸਵੈ ਸ਼ਾਸਨ ਦੇ ਦਾਂਗੇ, ਬਟ ਬਾਅਦ ਦੇ ਵਿੱਚ ਦਿੱਤਾ ਨਹੀਂ, ਹਨਾ। ਤਾਂ ਯਾਨੀ ਕਿ ਆਪਣੇ ਵਾਅਦਿਆਂ ਤੋਂ ਮੁੱਕਰੀ ਜਾਂਦੀ ਸੀ ਵਾਰੀ-ਵਾਰੀ, ਤਾਂ ਉਹ ਇਹਦੀਆਂ ਨਾ ਇਨਸਾਫ ਨੀਤੀਆਂ ਸੀਗੀਆਂ। ਫਿਰ ਉਦੇਸ਼ ਰਾਜੇ, ਇਹ ਤਾਂ ਆਪਾਂ ਕਾਰਨ ਕਰ ਲਏ, ਤਾਂ ਉਦੇਸ਼ ਵੀ ਇਹੀ ਸੀਗੇ, ਜਿਹੜੀ ਘਟਨਾ ਉਸੇ ਘਟਨਾ ਨੂੰ ਜਿਹੜਾ ਹੈਗਾ ਇਨਸਾਫ ਦਿਵਾਉਣਾ ਇਹਦਾ ਉਦੇਸ਼ ਸੀ। ਜਿਵੇਂ Jallianwala Bagh ਦੇ ਵਿੱਚ ਜਿਹੜੇ ਵੀ ਲੋਕ ਸ਼ਾਮਲ ਸੀ ਰਾਜੇ, ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਇਨਸਾਫ ਦਿਵਾਉਣਾ ਜਿਹੜਾ ਇਹਦਾ ਇਹਦਾ ਉਦੇਸ਼ ਸੀਗਾ। ਫਿਰ ਸਵਰਾਜ ਦੀ ਪ੍ਰਾਪਤੀ ਰਾਜੇ, ਯਾਨੀ ਕਿ ਆ ਸਾਡੀ ਆਪਣੀ ਖੁਦ ਦੀ ਸਰਕਾਰ ਹੋਊਗੀ ਜਿਹੜਾ ਸ਼ਾਸਨ ਚਲਾਊਗੀ, ਤਾਂ ਸਵਰਾਜ ਦੀ ਪ੍ਰਾਪਤੀ ਇਹਦਾ ਮੇਨ ਉਦੇਸ਼ ਸੀਗਾ। ਫਿਰ ਖਿਲਾਫਤ ਅੰਦੋਲਨ ਨੂੰ ਨਿਆਂ ਦਿਵਾਉਣਾ ਰਾਜੇ, ਜਿਵੇਂ ਖਿਲਾਫਤ ਅੰਦੋਲਨ ਹੈ ਜਿਹੜਾ, ਉਹਨੂੰ ਜਦੋਂ ਇਹਨਾਂ ਨੇ ਖਲੀਫਾ ਦਾ ਪਦ ਖਤਮ ਕਰ ਦਿੱਤਾ ਤਾਂ ਖਿਲਾਫਤ ਅੰਦੋਲਨ ਵੀ ਸਮਾਪਤ ਹੋ ਗਿਆ ਸੀ। ਤਾਂ ਇਹਨਾਂ ਨੇ ਖਲੀਫਾ ਨੂੰ ਨਿਆਂ ਦਿਵਾਉਣ ਦੇ ਵਾਸਤੇ ਵੀ ਜਿਹੜਾ ਹੈਗਾ ਇਹ ਅਸਹਿਯੋਗ ਅੰਦੋਲਨ ਨੇ ਜਿਹੜਾ ਸਾਥ ਦਿੱਤਾ ਸੀਗਾ। ਫਿਰ ਰਾਜੇ ਵਿਰੋਧ ਜਾਂ ਬਾਈਕਾਟ ਇਹਨਾਂ ਨੇ ਕਿਹੜੀਆਂ ਚੀਜ਼ਾਂ ਦਾ, ਜਦੋਂ ਇਹ ਅੰਦੋਲਨ ਅਸਹਿਯੋਗ ਅੰਦੋਲਨ ਸ਼ੁਰੂ ਕੀਤਾ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਬਾਈਕਾਟ ਕੀਤਾ? ਜਿਵੇਂ ਆਪਾਂ ਜਿਹੜੀ ਬਾਈਕਾਟ ਮੂਵਮੈਂਟ ਵੇਖਦੇ ਸੀ ਰਾਜੇ, ਇਸ ਤੋਂ ਪਹਿਲਾਂ ਆਪਾਂ ਦੇਖ ਕੇ ਆਏ ਹਾਂ, ਤਾਂ ਉਹਦੇ ਵਿੱਚ ਕੀ ਸੀਗਾ? ਕੱਲੀਆਂ ਜਿਹੜੀਆਂ ਅੰਗਰੇਜ਼ੀ ਚੀਜ਼ਾਂ ਸੀਗੀਆਂ, ਜਿਹੜੀਆਂ ਬ੍ਰਿਟਿਸ਼ ਗੌਰਮੈਂਟ ਦੀਆਂ ਚੀਜ਼ਾਂ ਸੀ, ਸਿਰਫ ਉਹਨਾਂ ਦਾ ਹੀ ਬਾਈਕਾਟ ਕੀਤਾ ਜਾਂਦਾ ਸੀ। ਬਟ ਜਿਹੜਾ ਇਹ ਅਸਹਿਯੋਗ ਅੰਦੋਲਨ ਸੀਗਾ, ਇਹਦੇ ਵਿੱਚ ਸਾਰੀਆਂ ਵਿਦੇਸ਼ੀ ਚੀਜ਼ਾਂ, ਚਾਹੇ ਉਹ ਬ੍ਰਿਟੇਨ ਦੀਆਂ ਹੋਣ, ਚਾਹੇ ਅਮਰੀਕਾ ਦੀਆਂ ਹੋਣ, ਯਾਨੀ ਕਿ ਜਿੰਨੀਆਂ ਵੀ ਵਿਦੇਸ਼ੀ ਸੀਗੀਆਂ, ਹਰੇਕ ਚੀਜ਼ ਦਾ ਜਿਹੜਾ ਬਾਈਕਾਟ ਕੀਤਾ ਗਿਆ। ਵਿਦੇਸ਼ੀ ਅਹੁਦਿਆਂ ਦਾ ਵੀ ਬਾਈਕਾਟ ਕੀਤਾ ਗਿਆ ਰਾਜੇ, ਯਾਨੀ ਕਿ ਜਿਹੜੇ ਵਿਦੇਸ਼ ਗੌਰਮੈਂਟ ਦੇ ਦੁਆਰਾ ਜਿਹੜੇ ਅਹੁਦੇ ਦਿੱਤੇ ਗਏ ਸੀਗੇ, ਜਿਹੜੇ ਟਾਈਟਲ ਦਿੱਤੇ ਗਏ ਸੀਗੇ, ਉਹ ਸਾਰੇ ਵਾਪਸ ਕਰ ਦਿੱਤੇ ਗਏ ਰਾਜੇ। ਵਿਦੇਸ਼ੀ ਸਿੱਖਿਆ ਦਾ ਵੀ ਬਾਈਕਾਟ ਕੀਤਾ ਗਿਆ, ਯਾਨੀ ਕਿ ਹਰੇਕ ਪੱਖ ਤੋਂ ਕੀ ਆ ਜਿਹੜਾ ਹੈਗਾ ਵਿਰੋਧ ਕੀਤਾ ਗਿਆ, ਬਾਈਕਾਟ ਕੀਤਾ ਗਿਆ ਇਹਦੇ ਵਿੱਚ। ਫਿਰ ਜੇ ਆਪਾਂ ਇਹਨਾਂ ਪੁਆਇੰਟਾਂ ਨੂੰ ਸਮਝ ਗਏ ਰਾਜੇ, ਵਿਦੇਸ਼ੀ ਅਹੁਦਿਆਂ ਦਾ ਬਾਈਕਾਟ ਕਿਵੇਂ ਕੀਤਾ, ਸੌਰੀ ਬਾਈ, ਤਾਂ ਇਹਨਾਂ ਨੇ ਵਕਾਲਤ ਛੱਡੀ ਰਾਜੇ। ਜਿਵੇਂ ਵਕਾਲਤ ਦਾ ਜਿਹੜਾ ਇਹ ਅੰਗਰੇਜ਼ੀ ਅਹੁਦਾ ਸੀਗਾ ਰਾਜੇ, ਪਹਿਲਾਂ ਆਪਣੇ ਕੀ ਸੀਗਾ, ਆਪਣੇ ਰਾਜੇ ਸ਼ਾਸਨ ਕਰਦੇ ਸੀ ਰਾਜੇ, ਉੱਥੇ ਹੀ ਜਿਹੜਾ ਨਿਆਂ ਦਿੱਤਾ ਜਾਂਦਾ ਸੀਗਾ। ਤਾਂ ਹਾਈ ਕੋਰਟ ਵਾਲਾ ਸਿਸਟਮ ਜਿਹੜਾ ਵੀ ਉਹ ਲੈ ਕੇ ਆਏ ਆ, ਉਹ ਅੰਗਰੇਜ਼ ਲੈ ਕੇ ਆਏ ਆ। ਤਾਂ ਫਿਰ ਵਕਾਲਤ ਦਾ ਸਿਸਟਮ ਵੀ ਉਹਨਾਂ ਦਾ ਹੋ ਗਿਆ। ਤਾਂ ਸਭ ਤੋਂ ਪਹਿਲਾਂ ਜਿਹੜੀ ਹੈਗੀ ਵਕਾਲਤ ਛੱਡੀ ਗਈ ਰਾਜੇ, ਮੋਤੀ ਲਾਲ ਨਹਿਰੂ ਤੇ ਜਵਾਹਰ ਲਾਲ ਨਹਿਰੂ ਨੇ ਛੱਡੀ ਯੂਪੀ ਦੇ ਵਿੱਚੋਂ। ਇਹ ਤੁਹਾਨੂੰ ਪੁੱਛ ਸਕਦੇ ਆ ਰਾਜੇ ਵੀ Non-Cooperation Movement ਦੇ ਤਹਿਤ ਜਿਹੜੀ ਵਕਾਲਤ ਆ ਉਹ ਕਿਹੜੇ ਕਿਹੜੇ ਵਿਅਕਤੀਆਂ ਨੇ ਛੱਡੀ ਸੀਗੀ। ਤਾਂ ਉਹਨਾਂ ਦੇ ਵਿੱਚੋਂ ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ, ਸ਼੍ਰੀ ਰਾਜਗੋਪਾਲਾਚਾਰੀਆ, ਇਹ ਮਦਰਾਸ ਦੇ ਵਿੱਚ ਸੀ ਰਾਜੇ, ਵਕਾਲਤ ਕਰ ਰਹੇ ਸੀਗੇ। ਚਿਤਰੰਜਨ ਦਾਸ ਇਹ ਬੰਗਾਲ ਦੇ ਵਿੱਚ ਵਕਾਲਤ ਕਰਦੇ ਸੀ ਰਾਜੇ। ਵੱਲਭ ਭਾਈ ਪਟੇਲ ਇਹ ਵੀ ਗੁਜਰਾਤ ਦੇ ਵਿੱਚ ਸੀ, ਇਹਨਾਂ ਨੇ ਆਪਣੀ ਵਕਾਲਤ ਉਦੋਂ ਵੀ ਛੱਡੀ ਸੀ ਰਾਜੇ ਜਦੋਂ ਜਿਹੜੀ ਹੈਗੀ ਆ ਮੂਵਮੈਂਟ ਹੋਈ ਸੀਗੀ। ਆਹ ਸਭ ਤੋਂ ਪਹਿਲਾ ਜਿਹੜਾ ਅੰਦੋਲਨ ਸੀ ਇਹਦਾ ਚੰਪਾਰਨ ਵਾਲਾ, ਚੰਪਾਰਨ ਮੂਵਮੈਂਟ ਦੇ ਵਿੱਚ ਵੀ ਇਹਨਾਂ ਨੇ ਜਿਹੜੀ ਹੈਗੀ ਆ ਵਕਾਲਤ ਛੱਡੀ ਸੀ ਰਾਜੇ। ਉਸ ਤੋਂ ਬਾਅਦ ਫੇਰ ਜੁਆਇਨ ਕਰ ਲਈ ਸੀ ਤੇ ਫੇਰ ਜਦੋਂ ਇਹ ਅਸਹਿਯੋਗ ਅੰਦੋਲਨ ਹੁੰਦਾ ਤਾਂ ਉਸ ਸਮੇਂ ਵੀ ਜਿਹੜੀ ਹੈਗੀ ਆ ਵਕਾਲਤ ਉਹ ਛੱਡਦੇ ਆ। ਫਿਰ ਉਹ ਵੱਲਭ ਭਾਈ ਪਟੇਲ ਦੇ ਭਰਾ ਵਿਠਲ ਭਾਈ ਪਟੇਲ ਨੇ ਵੀ ਜਿਹੜੀ ਹੈਗੀ ਆ ਵਕਾਲਤ ਛੱਡੀ ਸੀਗੀ ਗੁਜਰਾਤ ਤੋਂ, ਠੀਕ ਆ। ਫਿਰ ਰਾਜੇ ਕ੍ਰੀਏਟਿਵ ਵਰਕ ਵੀ, ਜਿਵੇਂ ਮੰਨ ਲਓ ਕ੍ਰੀਏਟਿਵ ਵਰਕਸ ਦੇ ਵਿੱਚ ਆਪਾਂ ਕੀ ਦੇਖਦੇ ਹਾਂ ਰਾਜੇ, ਜਿਹੜੇ ਸਿੱਧੇ ਤੌਰ ਤੇ ਜਿਹੜਾ ਅੰਦੋਲਨ ਦੇ ਵਿੱਚ ਸਾਹਮਣੇ ਆ ਕੇ, ਜਿਵੇਂ ਮੰਨ ਲਓ ਇਹਨਾਂ ਦਾ ਕੰਮ ਕੀ ਸੀ ਰਾਜੇ, ਲੋਕਾਂ ਨੂੰ ਆਪਣੇ ਨਾਲ ਰਲਾਉਣਾ, ਹਨਾ, ਬਾਈਕਾਟ ਕਰਨਾ ਵਿਦੇਸ਼ੀ ਚੀਜ਼ਾਂ ਦਾ, ਉਹਨਾਂ ਵਾਸਤੇ ਧਰਨੇ ਦੇਣੇ, ਹੜਤਾਲਾਂ ਕਰਨੀਆਂ। ਜਿਹੜੇ ਲੋਕ ਰਾਜੇ ਕਹਿੰਦੇ ਸੀਗੇ ਕਿ ਅਸੀਂ ਸਾਹਮਣੇ ਨਹੀਂ ਆ ਸਕਦੇ, ਹਨਾ, ਹੁੰਦੇ ਆ ਨਾ ਵਿੱਚੋਂ ਕਈ ਹੁੰਦੇ ਆ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ, ਤਾਂ ਉਹਨਾਂ ਨੇ ਕੀ ਕੀਤਾ ਰਾਜੇ, ਉਹਨਾਂ ਨੇ ਜਿਵੇਂ ਸ਼ਰਾਬਬੰਦੀ ਕੀਤੀ, ਅਲਕੋਹਲ ਪੈਰੋ ਪ੍ਰੋਹਿਬਿਸ਼ਨ, ਯਾਨੀ ਕਿ ਉਹ ਕਹਿੰਦੇ ਸੀਗੇ ਕਿ ਸ਼ਰਾਬ ਦਾ ਸੇਵਨ ਬੰਦ ਕਰ ਦਿੱਤਾ ਜਾਵੇ। ਫਿਰ ਛੂਆਛਾਤ ਦਾ ਖਾਤਮਾ, ਉਹ ਘਰ ਘਰ ਜਾ ਕੇ ਜਿਹੜਾ ਹੈਗਾ ਉਹਨਾਂ ਨੇ ਲੋਕਾਂ ਨੂੰ ਜਾਣੂ ਕਰਾਇਆ ਵੀ ਸਾਨੂੰ ਜਿਹੜਾ ਹੈਗਾ ਇਕੱਠੇ ਹੋ ਕੇ ਮਿਲ ਕੇ ਜਿਹੜਾ ਹੈਗਾ ਸਾਥ ਇੱਕ ਦੂਜੇ ਦਾ ਦੇਣਾ ਚਾਹੀਦਾ ਇਸ ਵਿਰੋਧ ਦੇ ਵਿੱਚ, ਤਾਂ ਉਹਨਾਂ ਨੇ ਛੂਆਛਾਤ ਦਾ ਖਾਤਮਾ ਕੀਤਾ। ਫਿਰ ਰਾਸ਼ਟਰੀ ਏਕਤਾ, ਲੋਕਾਂ ਨੂੰ ਰਾਸ਼ਟਰੀ ਏਕਤਾ ਤੋਂ ਜਾਣੂ ਕਰਾਇਆ ਵੀ ਜੇਕਰ ਅਸੀਂ ਰਾਸ਼ਟਰੀ ਤੌਰ ਤੇ ਜੇ ਇਕੱਠੇ ਹੋਵਾਂਗੇ ਤਾਂ ਤਾਂ ਹੀ ਅਸੀਂ ਜਿਹੜਾ ਹੈਗਾ ਅੰਗਰੇਜ਼ਾਂ ਤੋਂ ਸੁਤੰਤਰਤਾ ਪ੍ਰਾਪਤ ਕਰ ਸਕਦੇ ਹਾਂ। ਫਿਰ ਸਫਾਈ ਸਫਾਈ ਅਭਿਆਨ ਰਾਜੇ, ਲੋਕਾਂ ਨੂੰ ਜਾਗਰੂਕ ਕਰਾਇਆ ਕਿ ਜੇਕਰ ਅਸੀਂ ਸਫਾਈ ਰੱਖਾਂਗੇ ਤਾਂ ਸਾਡੀ ਸਿਹਤ ਸਹੀ ਰਹੂਗੀ, ਫਿਰ ਅਸੀਂ ਜਿਹੜਾ ਹੈਗਾ ਕਿਸੇ ਵੀ ਗਤੀਵਿਧੀ ਵਿੱਚ ਵੀ ਹਿੱਸਾ ਲੈ ਸਕਦੇ ਹਾਂ। ਤੇ ਅੰਗਰੇਜ਼ਾਂ ਦੁਆਰਾ ਜਿਹੜਾ ਹੈਗਾ ਜਿਵੇਂ ਸਾਨੂੰ ਮੰਨ ਲਓ ਸਮੇਂ-ਸਮੇਂ ਤੇ ਜਿਹੜੀਆਂ ਮਹਾਂਮਾਰੀਆਂ ਫੈਲਦੀਆਂ ਤਾਂ ਸਾਨੂੰ ਉਹਨਾਂ ਚੀਜ਼ਾਂ ਤੋਂ ਵੀ ਛੁਟਕਾਰਾ ਮਿਲੂਗਾ ਤੇ ਅਸੀਂ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਅੰਗਰੇਜ਼ਾਂ ਦੇ ਵਿਰੁੱਧ ਆਵਾਜ਼ ਉਠਾ ਸਕਦੇ ਹਾਂ। ਆਰਥਿਕ ਸਮਾਨਤਾ ਰਾਜੇ, ਵੀ ਆਰਥਿਕ ਪੱਖ ਤੋਂ ਸਾਨੂੰ ਸਮਾਨ ਜਿਹੜੇ ਹੈਗੇ ਆ ਵੀ ਰਹਿਣਾ ਚਾਹੀਦਾ, ਵੀ ਕਿਸੇ ਜਿਵੇਂ ਮੰਨ ਲਓ ਜੇਕਰ ਕੋਈ ਗਰੀਬ ਵੀ ਹੈ ਤਾਂ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਆ, ਵੀ ਕਿਸੇ ਨਾਲ ਆਰਥਿਕ ਪੱਖ ਤੋਂ ਜਿਹੜਾ ਹੈਗਾ ਬੁਰਾ ਵਿਵਹਾਰ ਨਹੀਂ ਕਰਨਾ। ਚਰਖਾ ਚਲਾਉਣਾ ਤੇ ਖਾਦੀ ਦਾ ਪ੍ਰਚਾਰ, ਵੀ ਵਿਦੇਸ਼ੀ ਜਿਹੜੇ ਕੱਪੜੇ ਵਗੈਰਾ ਸੀਗੇ ਉਹਨਾਂ ਦਾ ਵੀ ਬਾਈਕਾਟ ਕਰਨਾ, ਸਾਨੂੰ ਆਪਣਾ ਜਿਹੜਾ ਸੂਤ ਕੱਤ ਕੇ ਜਿਹੜਾ ਹੈਗਾ ਚਰਖਾ ਚਲਾ ਕੇ ਜਿਹੜੇ ਆਪਣੇ ਕੱਪੜੇ ਉਹ ਬਣਾਉਣੇ ਚਾਹੀਦੇ ਆ। ਰਾਸ਼ਟਰੀ ਸਿੱਖਿਆ ਦਾ ਪ੍ਰਚਾਰ ਰਾਜੇ, ਜਿਹੜੀ ਅੰਗਰੇਜ਼ਾਂ ਦੁਆਰਾ ਸਿੱਖਿਆ ਪ੍ਰਣਾਲੀ ਸ਼ੁਰੂ ਕੀਤੀ ਗਈ ਸੀ ਉਹਦਾ ਸਾਨੂੰ ਬਾਈਕਾਟ ਕਰਨਾ ਚਾਹੀਦਾ ਤੇ ਜਿਹੜੀ ਹੈਗੀ ਹੈ ਰਾਸ਼ਟਰੀ ਸਿੱਖਿਆ ਜਿਹੜੀ ਉਹਦਾ ਪ੍ਰਚਾਰ ਵੀ ਕੀਤਾ ਸੀਗਾ। ਉਹਦੇ ਵਾਸਤੇ ਇਹਨਾਂ ਨੇ ਕੀ ਕੀਤਾ ਰਾਜੇ, ਗੁਜਰਾਤ ਦੇ ਵਿੱਚ ਵਿਦਿਆਪੀਠ ਦੀ ਸਥਾਪਨਾ ਕੀਤੀ, ਫਿਰ ਜਾਮੀਆ ਮਾਲੀਆ ਵਿਸ਼ਵ ਵਿਦਿਆਲਾ ਦੀ ਸਥਾਪਨਾ ਕੀਤੀ। ਤਾਂ ਇਹ ਇਹਦੀਆਂ ਉਦਾਹਰਨਾਂ ਰਾਜੇ ਤੁਹਾਨੂੰ ਪੁੱਛ ਵੀ ਸਕਦੇ ਆ ਕਿ ਜਦੋਂ ਅਸਹਿਯੋਗ ਅੰਦੋਲਨ ਦੇ ਵਿੱਚ ਜਿਹੜਾ ਹੈਗਾ ਅੰਗਰੇਜ਼ੀ ਸਿੱਖਿਆ ਦਾ ਬਾਈਕਾਟ ਕੀਤਾ ਤਾਂ ਕਿਹੜੇ ਸਿੱਖਿਆ ਦੇ ਕੇਂਦਰ ਬਣਾਏ ਗਏ ਸੀ, ਤਾਂ ਗੁਜਰਾਤ ਵਿਦਿਆਪੀਠ ਦੀ ਵੀ ਸਥਾਪਨਾ ਕੀਤੀ ਗਈ ਸੀ ਰਾਜੇ, ਜਾਮੀਆ ਮਾਲੀਆ ਵਿਸ਼ਵ ਵਿਦਿਆਲਾ ਦੀ ਵੀ ਸਥਾਪਨਾ ਕੀਤੀ ਗਈ ਸੀ। ਫਿਰ ਰਾਜੇ ਇਹ ਜਦੋਂ ਮੰਨ ਲਓ ਡਿਊਕ ਆਫ ਕਾਰਨਟ ਸੀਗਾ, ਫਰਵਰੀ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਉਹ ਭਾਰਤ ਆਉਂਦਾ ਰਾਜੇ, ਡਿਊਕ ਆਫ ਕਾਰਨਟ, ਤਾਂ ਉਹਦੇ ਸਵਾਗਤ ਕਰਨ ਤੇ ਵੀ ਭਾਰਤੀਆਂ ਵੱਲੋਂ ਜਿਹੜਾ ਹੈਗਾ ਵਿਰੋਧ ਕੀਤਾ ਜਾਂਦਾ, ਕਿਉਂਕਿ ਉਸ ਸਮੇਂ ਅਸਹਿਯੋਗ ਮੂਵਮੈਂਟ ਚੱਲ ਰਹੀ ਸੀਗੀ ਨਾ, ਅੰਦੋਲਨ ਚੱਲ ਰਿਹਾ ਸੀਗਾ, ਤਾਂ ਉਹਦੇ ਜਿਹੜਾ ਹੈਗਾ ਭਾਰਤ ਆਉਣ ਤੇ ਵੀ ਸਵਾਗਤ ਕੀਤਾ ਸਵਾਗਤ ਕਰਨ ਦਾ ਜਿਹੜਾ ਵਿਰੋਧ ਕੀਤਾ ਜਾਂਦਾ। ਪ੍ਰਿੰਸ ਆਫ ਵੇਲਜ਼ ਰਾਜੇ, ਉਸ ਤੋਂ ਬਾਅਦ ਫਿਰ ਪ੍ਰਿੰਸ ਆਫ ਵੇਲਜ਼ ਆਉਂਦੇ ਆ ਦਸੰਬਰ ਉੱਨੀ ਸੌ ਇੱਕੀ ਦੇ ਵਿੱਚ। ਉਹ ਫਰਵਰੀ ਦੇ ਵਿੱਚ ਆਏ ਸੀ ਰਾਜੇ, ਇਹ ਦਸੰਬਰ ਉੱਨੀ ਸੌ ਇੱਕੀ ਦੇ ਵਿੱਚ ਆਉਂਦੇ ਆ। ਉਹਨਾਂ ਦੇ ਤਾਂ ਸਵਾਗਤ ਕਰਨ ਤੇ ਰਾਜੇ ਵਿਰੋਧ ਕੀਤਾ ਗਿਆ ਸੀਗਾ। ਇਹ ਜਦੋਂ ਐਂਟਰ ਕਰਦੇ, ਇਹਨਾਂ ਨੂੰ ਐਂਟਰੀ ਨਹੀਂ ਹੋਣ ਦਿੱਤਾ ਜਾਂਦਾ, ਤੇ ਉਸ ਸਮੇਂ ਫਿਰ ਲੋਕਾਂ ਦੇ ਉੱਤੇ ਜਿਹੜੀ ਬ੍ਰਿਟਿਸ਼ ਗਵਰਨਮੈਂਟ ਆ ਉਹ ਗੋਲੀ ਚਲਾ ਦਿੰਦੀ ਹੈ ਰਾਜੇ, ਕੁਝ ਲੋਕਾਂ ਨੂੰ ਜਿਹੜਾ ਹੈਗਾ ਬੰਦੀ ਬਣਾ ਕੇ ਜੇਲ੍ਹਾਂ ਦੇ ਵਿੱਚ ਲੈ ਜਾਂਦੀ ਆ। ਤਾਂ ਗਾਂਧੀ ਨੇ ਉਸ ਸਮੇਂ ਪੰਜ ਵਾਰ ਦਿਨਾਂ ਦਾ ਜਿਹੜਾ ਹੈਗਾ ਮਰਨ ਵਰਤ ਰੱਖਿਆ ਸੀਗਾ।